ਕਿਸੇ ਵੀ ਤਰ੍ਹਾਂ ਦੀ ਬਾਈ ਛੇੜਖਾਨੀ ਹੋਈ ਵੀ ਹੈ ਨਾ, ਉਹਨੂੰ ਬਾਈ ਆਫਰ ਦੇ ਦਾਂਗੇ ਵੀ ਜਿੰਨੇ ਵੀ ਟਰੈਕਟਰ ਖੜੇ ਨੇ, ਜੇ ਕੋਈ ਵੀ ਬੰਦਾ ਸਾਬਤ ਕਰ ਦੇਵੇ, ਜਿਹੜੇ ਟਰੈਕਟਰ ਨੂੰ ਹੱਥ ਲਾਊਗਾ ਉਹਨੂੰ ਉਹ ਟਰੈਕਟਰ ਫ੍ਰੀ ਦੇ ਦਾਂਗੇ ਆਪਾਂ। ਤੇ ਸਭ ਤੋਂ ਪਹਿਲਾਂ ਤਾਂ ਬਾਈ ਜਿਨ੍ਹਾਂ ਨੇ ਕੱਲ ਮੁਬਾਰਕਾਂ ਦਿੱਤੀਆਂ ਉਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਲੋ ਬਾਈ, ਆਹ ਟਰੈਕਟਰ ਆਇਆ ਆਪਣੇ ਕੋਲ ਚੁਰੰਜਾ ਜ਼ੀਰੋ ਪੰਜ। ਤੇ ਜੋਤ ਬਾਈ, ਜੋਤ ਵੀਰੇ ਬੰਦ ਕਰ ਲੈ ਮਾੜਾ ਜਿਹਾ। ਤੇ ਸਭ ਤੋਂ ਪਹਿਲਾਂ ਮਿਲੋ ਬਾਈ ਸਾਡੇ ਬਾਈ ਜੋਤ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਵਧੀਆ ਵੀਰੇ।
ਬਾਈ ਅੱਜ ਪੰਜ ਛੇ ਦਿਨ ਬਾਅਦ ਆ ਰਿਹਾ ਵੀਡੀਓ 'ਚ।
ਹੂੰ।
ਤੇ ਬਾਈ ਇਹਨਾਂ ਦੇ ਪਿੰਡ ਸੀਗੀ ਸਭਾ, ਉਧਰ ਬੀਜੀ ਦਾ ਬਾਈ।
ਬਹੁਤ
ਤੇ ਬਾਈ ਤੈਨੂੰ ਨਵੇਂ ਕੋਟ ਦੀਆਂ ਬਹੁਤ ਬਹੁਤ ਵਧਾਈਆਂ।
ਸ਼ੁਕਰੀਆ।
ਨਵਾਂ ਕੋਟ ਲਿਆਂਦਾ ਬਾਈ ਨੇ ਫਰ ਵਾਲਾ,
ਚਲੋ ਠੰਡ ਨੀ ਲੱਗਦੀ
ਕੋਲੰਬੀਆ ਤੇ ਆਇਆ ਬਾਈ ਸਪੈਸ਼ਲ।
ਲੋਕਲ ਹੈ ਬਾਈ, ਲੋਕਲ।
ਲੋਕਲ ਆ, ਠੀਕ ਹੈ ਜੀ। ਤੇ ਇੱਧਰ ਸਾਡੇ ਵੀਰ ਇੰਡੋ ਫਾਰਮ ਵਾਲੇ ਵੀਰ ਸਾਡੇ, ਵੀਰੇ ਆ ਜਾ ਯਾਰ, ਐ ਨਾ ਕਰਿਆ ਕਰ। ਉਹ ਦੇਖ ਬਾਈ ਪਿੱਠ ਦਿਖਾ ਗਿਆ ਬਾਈ ਆਪਾਂ ਨੂੰ। ਜਦੋਂ ਜਦੋਂ ਵੀਰੇ ਥੱਲੇ ਆ ਜਾ ਯਾਰ, ਉਹ ਥੱਲੇ ਆ ਜਾ ਵੀਰੇ,
ਪਿੱਠ ਦਿਖਾ ਗਿਆ ਮੈਨੂੰ, ਪਿੱਠ ਦਿਖਾ ਗਿਆ।
ਆ ਜਾ ਆ ਜਾ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣਾ ਬਾਈ ਟਰੈਕਟਰ ਚੁਰੰਜਾ ਜ਼ੀਰੋ ਪੰਜ ਜੌਂਡੀਅਰ। ਤੇ ਜੋਤ ਵੀਰੇ ਦੇ ਮਾੜੀ ਮੋਟੀ ਇਹਦੇ ਬਾਰੇ ਜਾਣਕਾਰੀ, ਕਿੰਨਾ ਮਾਡਲ ਹੈ ਵੀਰੇ?
ਇਹ ਹੈਗਾ ਜੀ ਉੱਨੀ ਮਾਡਲ ਟਰੈਕਟਰ ਆ ਵੀਰੇ, ਉੱਨੀ ਮਾਡਲ ਆ।
ਦੋ ਹਜ਼ਾਰ ਉੱਨੀ ਮਾਡਲ ਵੀਰੇ, ਠੀਕ ਆ।
ਟਾਇਰ ਟੂਰ ਚਾਰੇ ਨਾਲ ਦੇ ਆ, ਨਾਲ ਦੇ ਆ।
ਚਾਰੇ ਟਾਇਰ ਨਾਲ ਦੇ ਆ, ਠੀਕ ਆ, ਓਕੇ।
ਸਾਢੇ ਕੁ ਤੇਰਾਂ ਸੌ ਘੰਟਾ ਟਰੈਕਟਰ ਚੱਲਿਆ ਬਾਈ।
ਸਾਢੇ ਤੇਰਾਂ ਸੌ ਘੰਟੇ, ਠੀਕ ਆ।
ਹਾਂਜੀ। ਬਾਕੀ ਟਰੈਕਟਰ ਜਮਾਂ ਹੀ ਨਵਾਂ ਪਿਆ, ਜੌਂਡੀਅਰ ਪੁਰਾਣਾ ਤਾਂ ਹੁੰਦਾ ਹੀ ਨਹੀਂ ਵੈਸੇ।
ਜੌਂਡੀਅਰ ਪੁਰਾਣਾ ਨਹੀਂ ਹੁੰਦਾ ਹੈ, ਠੀਕ ਆ,
ਹਾਂ, ਬਾਕੀ ਵੇਟ ਲੱਗੇ ਹੋਏ ਮੂਹਰੇ, ਵੇਟ ਲੱਗੇ ਹੋਏ, ਫਾਈਬਰ ਲੱਗੀ ਹੋਈ ਆ।
ਠੀਕ ਆ। ਆ ਪਿਛਲੇ ਵੇਟ ਤਾਂ ਨਹੀਂ ਨਾਲ ਤਾਂ ਨਹੀਂ ਆਉਂਦੇ ਇਹਨੂੰ, ਹਨਾ?
ਵੇਟ ਕੋਈ ਵੀ ਨਹੀਂ ਨਾਲ ਆਉਂਦਾ, ਲਵਾਉਣਾ ਪੈਂਦਾ ਐਕਸਟਰਾ ਜੀ ਇਹਨਾਂ ਦਾ।
ਲਵਾਉਣੇ ਪੈਂਦੇ ਆ, ਠੀਕ ਆ, ਠੀਕ ਆ ਵੀਰੇ।
ਹਾਂ,
ਤੇ ਲੋ ਬਾਬੇ, ਉਹ ਟਰੈਕਟਰ ਤੁਹਾਨੂੰ ਦੱਸਤਾ ਬਾਈ ਨੇ। ਬਾਈ ਕਹਿੰਦਾ ਦੋ ਹਜ਼ਾਰ ਉੱਨੀ ਮਾਡਲ ਆ, ਤੇਰਾਂ ਸੌ ਘੰਟੇ ਚੱਲੇ ਵਾ। ਟਾਇਰ ਜੋ ਵੀਰੇ ਅੱਸੀ ਪੈਸੇ ਹੋਣਗੇ ਨਾਲ ਦੇ।
ਨੱਬੇ ਪਚਾਨਵੇਂ ਪੈਸੇ ਆ ਬਾਈ।
ਅੱਛਾ ਚਲੋ ਬਾਈ, ਬਾਈ ਨੇ ਤਾਂ ਨੱਬੇ ਕਹਿ ਤਾ, ਆਪਾਂ ਚਲੋ ਅੱਸੀ ਤੇ ਲੈ ਕੇ ਨੱਬੇ ਦੇ ਵਿੱਚ ਵਿੱਚ ਮੰਨ ਲੈਂਦੇ ਆ, ਠੀਕ ਆ,
ਦੂਆ ਟਾਪ ਮਾਡਲ ਹੈ, ਸੁੱਚਾਂ ਸਾਚਾਂ ਲੱਗੀ ਹੋਈਆਂ ਸਾਰੀਆਂ ਨੂੰ।
ਠੀਕ ਹੈ ਜੀ। ਜੋ ਜਿਹੜੇ ਇਹ ਆਏ ਆ, ਇਹਦਾ ਮਤਲਬ ਕਿ ਚਾਰ ਗੇਅਰਾਂ 'ਚ ਆਏ ਆ, ਏ ਬੀ ਸੀ ਡੀ ਵਿੱਚ।
ਬੇਸ ਮਾਡਲ ਚਾਰ ਹਾਂ ਇਹਨਾਂ ਦਾ
ਪਰਮਿੰਦਰ ਵੀਰ ਫੇਰ ਤੂੰ ਭੱਜ ਲੈਣਾ ਯਾਰ ਜਾਂ ਤਾਂ ਫਿਰ ਆ ਵਿੱਚ ਮੈਦਾਨ 'ਚ ਨੂੰ।
ਨਾ
ਹਾਂ ਯਾਰ, ਇੰਨਾ ਸੋਹਣਾ ਸੁਨੱਖਾ ਮੁੰਡਾ ਤੂੰ, ਫਿਰ ਤੂੰ ਭੱਜਦਾ ਕਾਹਦੇ ਆ?
ਦੂਜਾ ਟਾਪ ਮਾਡਲ ਹੈ, ਬੇਸ ਮਾਡਲ ਨਹੀਂ ਹੈਗਾ।
ਅੱਛਾ ਠੀਕ ਆ ਬਾਈ। ਜੇ ਤਾਂ ਹੁੰਦਾ ਇੰਡੋ ਫਾਰਮ, ਇਹ ਤਾਂ ਡਰਦਾ ਵੀ ਕੋਈ ਕੰਪਨੀ ਵਾਲਾ ਬੰਦਾ ਵੀ ਮੇਰੀ ਵੀਡੀਓ ਨਾ ਦੇਖ ਲਵੇ, ਵੀ ਇਹ ਜੌਂਡੀਅਰ ਦੀ ਸਿਫਤਾਂ ਕਰਦਾ।
ਐਕਸ਼ਨ ਨਾ ਲੈ ਲਵੇ ਹੈਗਾ।
ਠੀਕ ਆ, ਤੇ ਕੋਈ ਗੱਲ ਨਹੀਂ ਵੀਰੇ, ਅਸੀਂ ਤੇਰੀ ਮਜਬੂਰੀ ਸਮਝ ਸਕਦੇ ਹਾਂ, ਕੋਈ ਚੱਕਰ ਨਹੀਂ।
ਤੇ ਹੁਣ ਜੌਂਡੀਅਰ ਦੀ ਲੈਣੀ ਦੇਖੀ ਉਹ
ਹਾਂ ਏਜੰਸੀ ਵੀਰੇ ਸਾਡੇ ਕੋਲ ਬੇਸ਼ੱਕ ਇੰਡੋ ਫਾਰਮ ਦੀ, ਟਰੈਕਟਰ ਅਸੀਂ ਸਾਰੇ ਵੇਚਦੇ ਹਾਂ। ਜਦੋਂ ਵੀਰੇ ਦੱਸ ਮੜਾ ਵੀਰ ਨੂੰ, ਟਰੈਕਟਰ ਸਾਡਾ ਪਿਆਰ ਸਾਰਿਆਂ ਨਾਲ ਹੈ।
ਸਾਰਿਆਂ ਨਾਲ ਪਿਆਰ ਹੈ ਸਾਡਾ
ਜੇ ਜਾਣੀ ਕਿ ਕੰਪਨੀ ਅਸੀਂ ਵੇਖ ਤੁਹਾਡੀ ਲਈ ਹੋਈ ਆ, ਟਰੈਕਟਰ ਤੁਹਾਡਾ ਮਾੜਾ ਨਹੀਂ ਹੈਗਾ, ਵਧੀਆ ਹੈ, ਪਰ ਜਾਣੀ ਕਿ ਸਾਡੇ ਕੋਲ ਵੀਰੇ ਗਾਹਕ ਸਾਰੇ ਹੀ ਆ। ਉਹ ਲੰਘ ਗਿਆ ਬਾਈ ਫੇਰ। ਤੇ ਜਦੋਂ ਵੀਰੇ ਪਿਛਲੇ ਟਾਇਰ ਨੂੰ ਸੋਲਾਂ ਨੌ ਤੀਹ ਦੇ ਨੇ ਹਨਾ, ਠੀਕ ਆ।
ਬਾਈ ਹੁਣ ਮੈਂ ਕਿਆ। ਹਾਂ,
ਲੋ ਜੀ ਬਾਈ, ਟਾਇਰਾਂ ਦੀ ਦੇਖੋ ਕੰਡੀਸ਼ਨ, ਆਪ ਤੁਸੀਂ ਆਈਡੀਆ ਲਾ ਸਕਦੇ ਆ। ਤੇ ਬਾਕੀ ਟਰੈਕਟਰ ਦਾ ਤੁਹਾਨੂੰ ਵੀਡੀਓ ਵਿੱਚ ਸਾਫ਼ ਹੀ ਦਿਖ ਰਿਹਾ ਹੋਊਗਾ ਬਾਈ, ਆਹ ਦੇਖ ਲਓ ਵੀ ਕਿਸੇ ਪਾਸੇ ਦੇ ਵੀ ਮਾੜਾ ਜਿਹਾ ਰੰਗ ਵੀ ਨਹੀਂ ਟਰੈਕਟਰ ਦਾ ਖਰਾਬ ਹੋਇਆ ਵਾ, ਠੀਕ ਹੈ ਜੀ। ਤੇ ਫਾਈਬਰ ਹੁੱਡ ਲੱਗੀ ਹੋਈ ਆ ਟਰੈਕਟਰ ਨੂੰ। ਤੁਹਾਨੂੰ ਪਿੱਛੋਂ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾਉਂਦੇ। ਜੋਤ ਵੀਰੇ ਆ ਜਾ ਮਾੜਾ ਜਿਹਾ, ਦੱਸ ਦੇ ਇਹਦਾ ਕੀ ਫੰਕਸ਼ਨ ਆ। ਲਓ ਜੀ, ਪਿੱਛੋਂ ਕਰ ਲਓ ਬਾਈ ਚੈੱਕ।
ਆਹ ਦੇਖੋ, ਆਹ ਟਾਪ ਮਾਡਲ 'ਚ ਹੁੰਦੀਆਂ ਬਾਈ ਸੁੱਚਾਂ।
ਠੀਕ ਹੈ, ਜਿਹੜਾ ਫੁੱਲ ਜਿਹੜਾ ਉੱਪਰਲਾ ਮਾਡਲ ਆਉਂਦਾ, ਠੀਕ ਹੈ।
ਹੂੰ।
ਤੇ ਬਾਕੀ ਦੇਖ ਲਓ ਜੋਤ, ਇਹਦੇ ਨਾਲ ਵੀਰੇ ਕੱਲੀ ਉਹ ਹੈ ਨਾ, ਫੱਟੀ ਨਹੀਂ ਹੈਗੀ ਇਹਦੀ, ਕੱਲਾ ਬਾਈ ਡੰਡਾ ਇਹਦਾ, ਠੀਕ ਹੈ ਜੀ, ਫੱਟੀ ਇਹਦੀ ਹੈ ਨਹੀਂ।
ਡੰਡਾ ਗੱਲਾਂ।
ਤੇ ਦੇਖ ਲਓ ਪਿੱਛੇ ਦੇ ਹੁੱਕ ਅੱਕ ਸਾਰਾ ਕੁਝ। ਟਰੈਕਟਰ ਵੀਰੇ ਖੇਤੀਬਾੜੀ ਚੱਲਿਆ, ਬਹੁਤ ਸਾਂਭ ਨਾਲ ਟਰੈਕਟਰ ਚੱਲਿਆ ਹੋਇਆ, ਠੀਕ ਹੈ। ਆ ਲਾਈਟ ਥੋੜ੍ਹੀ ਜਿਹੀ ਹੋਈ ਵੀ ਆ, ਤਾਂ ਕਰਕੇ ਉਹਨੂੰ ਤਾਰ ਬੰਨੀ ਹੋਈ ਆ ਨਾ ਟੁੱਟੀ ਵੀ ਆ।
ਟੁੱਟੀ ਵੀ ਆ, ਨਵੀਂ ਬਣੀ ਪੈਂਦੀ ਆ।
ਪੈਸੇ ਅਸੀਂ ਨਵੀਂ ਨਹੀਂ ਪਾਈ ਕਿਉਂਕਿ ਬਈ ਨਾਲ ਦੀ ਲਾਈਟ ਆ ਸੀ, ਇਹਨੂੰ ਬੰਨਤਾ ਫਿਰ।
ਤੇ ਕਹਿੰਦੇ ਬਾਈ ਤੁਸੀਂ ਟੱਚਿੰਗ ਕਰਦੇ, ਤਾਂ ਕਰਕੇ ਕਰੀ ਨੀ ਟੱਚਿੰਗ ਬਾਈ।
ਤੇ ਬਾਕੀ ਬਾਬਿਓ ਕੋਈ ਵੀ ਬੰਦਾ ਟਰੈਕਟਰ ਦੀ ਇਹ ਚੀਜ਼ ਸਾਬਤ ਕਰ ਦੇਵੇ ਵੀ ਟਰੈਕਟਰ ਨੂੰ ਕਿਤੇ ਵੀ ਮਾੜੀ ਜਿਹੀ ਵੀ ਟੱਚਿੰਗ ਵੀ ਹੈਗੀ ਆ, ਠੀਕ ਹੈ, ਜਾਂ ਟਰੈਕਟਰ ਨਾਲ ਜੋ ਤੇ ਕਿਸੇ ਵੀ ਤਰ੍ਹਾਂ ਦੀ ਬਾਈ ਛੇੜਖਾਨੀ ਹੋਈ ਵੀ ਹੈ ਨਾ, ਉਹਨੂੰ ਬਾਈ ਆਫਰ ਦੇ ਦਾਂਗੇ ਵੀ ਜਿੰਨੇ ਵੀ ਟਰੈਕਟਰ ਖੜ੍ਹੇ ਨੇ, ਜੇ ਕੋਈ ਵੀ ਬੰਦਾ ਸਾਬਤ ਕਰ ਦੇਵੇ, ਜਿਹੜੇ ਟਰੈਕਟਰ ਨੂੰ ਹੱਥ ਲਾਊਗਾ ਉਹਨੂੰ ਉਹ ਟਰੈਕਟਰ ਫ੍ਰੀ ਦੇ ਦਾਂਗੇ ਆਪਾਂ, ਠੀਕ ਹੈ ਜੀ। ਇਹ ਚੀਜ਼ ਦੀ ਬਾਈ ਆਪਣੇ ਵੱਲੋਂ ਫੁੱਲ ਗਾਰੰਟੀ ਹੈ। ਜਿਹੜੀ ਟਰੈਕਟਰ ਨੂੰ ਬਾਈ ਕੋਈ ਰੰਗ ਪੇਂਟ ਹੋਇਆ ਵਾ ਹੋਊਗਾ, ਪਹਿਲੀ ਗੱਲ ਤਾਂ ਅਸੀਂ ਕਰਦੇ ਹੈ ਨਹੀਂ, ਠੀਕ ਹੈ ਨਾ, ਇੰਨਾ ਉਹ ਆ। ਜੇ ਕੋਈ ਪਿੱਛੇ ਤੇ ਹੋਇਆ ਹੋਊਗਾ ਤੁਹਾਨੂੰ ਵੀਡੀਓ 'ਚ ਦੱਸਾਂਗੇ ਬਕਾਇਦਾ ਬਾਈ ਇੱਥੋਂ ਰੰਗ ਹੋਇਆ ਵਾ ਟਰੈਕਟਰ ਨੂੰ, ਠੀਕ ਹੈ ਜੀ। ਵੈਸੇ ਤਾਂ ਬਾਈ ਉੱਚਾ ਮਾਡਲ ਹੈ ਇਹਨਾਂ ਦੇ ਤਾਂ, ਜੋ ਤਾਂ ਰੰਗ ਕੁਆਲਿਟੀ ਉੱਦਾਂ ਹੀ ਬਹੁਤ ਵਧੀਆ ਇਹਨਾਂ ਟਰੈਕਟਰਾਂ ਦੀ।
ਜੌਨ ਡੀਅਰ ਤਾਂ ਬੁੜੇ ਹੁੰਦੇ ਨਹੀਂ ਕਦੇ।
ਹਾਂ, ਇਹਨਾਂ ਦਾ ਰੰਗ ਤਾਂ ਬਾਈ ਉੱਦਾਂ ਹੀ ਨਹੀਂ, ਇਹਨਾਂ ਦਾ ਸਮਝ ਲਓ ਜਿੱਦਾਂ ਗੱਡੀਆਂ ਕਾਰਾਂ ਦਾ ਰੰਗ ਹੈ ਨਾ, ਉਹ ਚੀਜ਼ ਹੈ ਇਹ, ਠੀਕ ਹੈ, ਉੱਦਾਂ ਦਾ ਰੰਗ ਹੈ ਇਹਨਾਂ ਦਾ। ਇਹ ਟਰੈਕਟਰ ਨੂੰ ਮਤਲਬ ਕਿ ਛੇਤੀ ਛੇਤੀ ਕੁਛ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਬਾਕੀ ਆਪਣਾ ਮਕਸਦ ਹੁੰਦਾ ਸਿਰਫ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣਾ, ਤੁਹਾਨੂੰ ਮਤਲਬ ਕਿ ਤੁਹਾਡੀ ਤਸੱਲੀ ਕਰਾਉਣਾ। ਅਤੇ ਬਾਈ ਜਾਣੀ ਕਿ ਵੀਡੀਓ ਦਾ ਸਾਨੂੰ ਬਹੁਤ ਸਾਰੇ ਟਰੈਕਟਰ ਸਾਡੇ ਮਤਲਬ ਕਿ ਹਰੇਕ ਮਹੀਨੇ ਦਸ ਤੋਂ ਪੰਦਰਾਂ ਟਰੈਕਟਰ ਪੰਦਰਾਂ ਟਰੈਕਟਰ ਸਾਡੇ ਵੀਡੀਓ ਦੇ ਜਾਣੀ ਕਿ ਆ ਜਿਹੜੇ ਆਪਣੇ ਸਬਸਕ੍ਰਾਈਬਰ ਆ ਉਹੀ ਲੈ ਕੇ ਜਾਂਦੇ ਨੇ, ਠੀਕ ਹੈ ਜੀ। ਅਤੇ ਭਰੋਸਾ ਹੁੰਦਾ ਇੱਕ ਬਾਈ, ਜਿਹੜੇ ਵੀਰ ਦੇਖਦੇ ਨੇ ਆਪਾਂ ਨੂੰ ਟਰੈਕਟਰ ਵਿਕਦੇ ਵੀ ਨੇ, ਉਹ ਦੇਖ ਕੇ ਆਪਾਂ 'ਤੇ ਭਰੋਸਾ ਵੀ ਕਰਦੇ ਆ। ਅਤੇ ਆਪਾਂ ਵੀ ਜਾਣੀ ਕਿ ਇਹੀ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਉਹਨਾਂ ਨੂੰ ਵਧੀਆ ਚੀਜ਼ ਦਿਖਾਈਏ, ਜਿਹੜੀ ਸੱਚਾਈ ਆ ਉਹੀ ਦੱਸੀਏ, ਕੋਈ ਹੋਰ ਨਾ ਬਦਲ ਗਈ ਜਿਹੜੀ ਗੱਲ ਕਰੀਏ, ਠੀਕ ਹੈ ਜੀ। ਬਾਕੀ ਚਲੋ ਆਪਾਂ ਨੇ ਤੁਹਾਨੂੰ ਬਾਈ ਜਾਣਕਾਰੀ ਦਿੱਤੀ ਟਰੈਕਟਰ ਬਾਰੇ। ਤੇ ਜੋਤ ਵੀਰੇ ਹੋਰ ਆ ਇੱਕ ਹੁਣ ਜਿਹੜਾ ਚੁਰੰਜਾ ਜ਼ੀਰੋ ਪੰਜ ਆ, ਤਰਵੰਜਾ ਦਸ ਆ, ਇਹ ਹੁਣ ਆ ਵੀ ਸੀ ਆਰ ਡੀ ਇੰਜਣ ਦੇ ਵਿੱਚ ਰਹੇ ਆ।
ਇਹ ਸੀ ਆਰ ਡੀ ਆਉਣੇ ਆ ਤੇ ਦਸ ਲੱਖ ਦੇ ਬਾਹਰ ਹੀ ਆਉਣੇ ਆ।
ਠੀਕ ਆ। ਮੇਰੇ ਚੁਰੰਜਾ ਜ਼ੀਰੋ ਪੰਜ ਤਾਂ ਮੇਰੇ ਮੇਰੇ ਹਿਸਾਬ ਨਾਲ ਤੇਰਾਂ ਚੌਦਾਂ ਲੱਖ ਦਾ ਹੋਊਗਾ।
ਸੀ ਆਰ ਡੀ I.
ਹਾਂ, ਜਿੱਥੇ ਤੱਕ ਮੈਨੂੰ ਆਈਡੀਆ ਵੀ ਤੇਰਾਂ ਦੇ ਉੱਪਰ ਹੀ ਹੋਊਗਾ।
ਉਹ
ਹਾਂ ਹਾਂ, ਤੇ ਤੇਰਾਂ ਤੂਰਾਂ ਦੇ ਗੇੜ 'ਚ ਹੋਊਗਾ।
ਐਨੇ ਮਾ ਤਾਂ ਆਪਾਂ ਮੈਂ ਕਹਿੰਦਾ ਢਾਈ ਇੰਡੋ ਫਾਰਮ ਆ ਜਾਵੇ ਇੰਨੇ ਮਾ।
ਹਾਂ, ਢਾਈ ਆ ਜਾਣੇ ਆ। ਨਹੀਂ, ਦੋ ਬੜੇ ਆ ਜਾਣੇ, ਇੱਕ ਦੂਆ ਛੋਟਾ ਆ ਜਾਣਾ। ਛੋਟਾ
ਕੰਮ ਦੇਖ ਲੈ ਕਿੰਨੇ ਕੁ।
ਜਾਣਾ ਫਿਰ।
ਇੱਕ ਛੋਟਾ ਆ ਜਾਣਾ। ਤੇ ਬਾਕੀ ਬਾਈ ਬਹੁਤ ਵੀਰਾਂ ਦੇ ਸਾਨੂੰ ਫੋਨ ਵੀ ਆਉਂਦੇ ਰਹਿੰਦੇ ਬਾਈ, ਸਾਨੂੰ ਕੋਈ ਪੁਰਾਣੇ ਮਾਡਲ ਵਾਲਾ ਉੱਨੀ ਵੀਹ ਇੱਕੀ ਮਾਡਲ ਜੋ ਤੁਹਾਡੇ ਕੋਲ ਜਿੰਨੇ ਵੀ ਵਾਰ ਆਏ ਆ ਨਾ ਟਰੈਕਟਰ ਜੌਂਡੀਅਰ, ਯਾਨੀ ਕਿ ਆਪਣੇ ਕੋਲ ਕੋਈ ਟਰੈਕਟਰ ਖੜਿਆ ਨਹੀਂ ਹੈਗਾ।
ਹੂੰ। ਖੜਦਾ ਨਹੀਂ।
ਤੇ ਹਾਂ, ਵਿਕੀ ਗਏ ਆਪਣੇ ਟਰੈਕਟਰ। ਤੇ ਇਹ ਜੋ ਕਿੰਨੇ ਐਚ ਪੀ 'ਚ ਆ ਗਿਆ ਬਾਈ? ਤਰੇਹਠ ਐਚ ਪੀ ਦਾ,
ਪੈਂਹਠ ਐਚ ਪੀ ਦਾ।
ਤਰੇਹਠ ਤੇ ਮੇਰੇ ਹਿਸਾਬ ਨਾਲ ਹਾਂ ਪੈਂਹਠ ਹੈ।
ਪੈਂਹਠ ਹੀ ਹੈ।
ਠੀਕ ਹੈ, ਬਾਈ ਕਹਿੰਦਾ ਬਾਈ ਪੈਂਹਠ ਹਾਰਸ ਪਾਵਰ ਹੈ ਟਰੈਕਟਰ ਇਹ। ਠੀਕ ਹੈ, ਬਾਕੀ ਬਾਈ ਮਤਲਬ ਕਿ ਜੋ ਤੋਂ ਦੇ ਇੱਕ ਜੌਂਡੀਅਰ 'ਚ ਹੋਰ ਸਾਰੇ ਟਰੈਕਟਰਾਂ 'ਚ ਉਹ ਹੈ ਵੀ ਇਹਨਾਂ ਦਾ ਜਿਹੜਾ ਮਰਜ਼ੀ ਮਾਡਲ ਹੈ, ਇਹਨਾਂ ਦਾ ਇੰਜਣ ਇੱਕੋ ਆ ਦੇ ਟਰੈਕਟਰਾਂ ਦਾ, ਹੈਂ, ਸਿਰਫ ਹਿੱਸੇ ਦਾ ਹੀ ਫਰਕ ਹੈ ਇਹਨਾਂ ਦਾ ਪਿੱਛੇ ਦਾ, ਯਾਨੀ ਕਿ
ਹੂੰ। ਹੂੰ। ਇਹਦਾ ਟਰਬੋ ਪੰਪ ਬੰਦ।
ਹਾਂ ਹਿੱਸਾ ਟਰਬੋ ਪੰਪ ਸਿਰਫ ਉਹਦੇ ਨਾਲੇ ਟਰੈਕਟਰ ਦੀ ਪਾਵਰ ਬੜੀ ਛੋਟੀ ਕਰੀ ਬਾਈ ਇਹਨਾਂ ਨੇ।
ਹੂੰ।
ਠੀਕ ਆ, ਤੇ ਬਾਕੀ ਤੇ ਬਾਈ ਕੱਲ੍ਹ ਆਪਾਂ ਗੱਡੀ ਵੀ ਲੈ ਆਏ ਸੀ ਜੋਤ ਵੀਰੇ। ਕੱਲ੍ਹ ਮੈਂ ਉਰੇ ਥੋੜ੍ਹਾ ਜਿਹਾ ਹੋ ਗਿਆ ਲੇਟ, ਮੈਨੂੰ ਆਇਆ ਬਾਈ ਨਹੀਂ ਉੱਥੇ ਹੀ ਹੋਣਗੇ, ਪਰ ਮੈਂ ਯਾਨੀ ਕਿ ਪੰਜ ਕੁ ਵਜੇ ਆ ਗਿਆ ਕੱਲ੍ਹ, ਲੰਘ ਗਏ ਸੀ ਤੁਸੀਂ ਉਰੇ ਤੇ। ਹਾਂ
ਪੰਜ ਵਜੇ ਤਾਂ ਫੋਨ ਕਰਿਆ, ਉਹ ਛੇ ਵਜੇ ਪਹੁੰਚਿਆ ਉਰੇ।
ਨਹੀਂ ਯਾਰ, ਆ ਗਿਆ ਤਾਂ ਮੈਂ ਪੰਜ ਵੱਜ ਕੇ ਪੰਦਰਾਂ ਵੀਹ ਮਿੰਟ 'ਤੇ।
ਹਾਂ। ਸਾਢੇ ਪੰਜ ਹੋ ਗਏ।
ਤੇ ਬਾਈ ਕੱਲ੍ਹ ਲੈ ਆਏ ਸੀ ਆਪਾਂ, ਤੁਹਾਨੂੰ ਪਤਾ ਹੀ ਆ। ਤੇ ਕਈ ਬਾਈਆਂ ਨੂੰ ਕੱਲ੍ਹ ਦੱਸ ਨਹੀਂ ਹੋਇਆ ਬਾਈ, ਮਾਡਲ ਮਾਡਲ ਦੋ ਹਜ਼ਾਰ ਬਾਈ ਆ ਵੀਰੇ ਇਹ। ਠੀਕ ਹੈ ਜੀ, ਦੋ ਹਜ਼ਾਰ ਬਾਈ ਦੇ ਚੌਥੇ ਮਹੀਨੇ ਦੀ ਆ ਗੱਡੀ।
ਹੂੰ।
ਤੇ ਜੋਤ ਵੀਰੇ ਕਿੱਦਾਂ, ਠੀਕ ਆ, ਪਸੰਦ ਆ ਬਾਈ ਨੂੰ?
ਘੈਂਟ ਆ। ਹੂੰ, ਟਾਪ ਮਾਡਲ ਹੈ ਕਿ ਬੇਸ ਮਾਡਲ ਹੈ ਇਹ?
ਇਹ ਵੀਰੇ ਸੈਂਟਰ ਵਾਲਾ ਮਾਡਲ ਹੈ, ਵੀ ਐਕਸ ਆਈ।
ਨਾ ਉੱਪਰ ਨਾ ਥੱਲੇ ਗੱਭੇ ਆ।
ਹਾਂ, ਜਾਣੀ ਕਿ ਜਿਹੜੇ ਲਾਈ ਵੀਲ ਇਹਨੂੰ ਲਾਏ ਨਹੀਂ ਤੇ ਆਉਂਦੇ ਕੰਪਨੀ ਵਾਲੇ, ਮਤਲਬ ਕਿ ਜਿਹਨਾਂ ਤੋਂ ਲਈ ਉਹਨਾਂ ਨੇ ਬਾਅਦ ਚ ਪਵਾਏ ਵੇ ਤੇ।
ਅੱਛਾ, ਠੀਕ ਹੈ।
ਹਾਂ, ਮਤਲਬ ਵੀ ਵੀਰੇ ਕੋਈ ਮਨ ਨਹੀਂ ਤਾਂ ਹੈਗਾ ਗੱਡੀ ਲੈਣ ਦਾ, ਸਾਹਮਣੇ ਰਿਸ਼ਤੇਦਾਰੀ 'ਚ ਖੜੀ ਤੀ ਤੇ ਬਸ ਚਲੋ ਉਹਦੇ ਕਰਕੇ ਮਨ ਜਾ ਖੜ ਗਿਆ, ਚਲੋ ਲੈ ਲੈਂਦੇ ਆ।
ਹੂੰ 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 ਹੂੰ।
ਉਹਨਾਂ ਨੇ ਨਵੀਂ ਕਢਾ ਲਈ ਸੀ ਗੱਡੀ, ਤਾਂ ਕਰਕੇ ਮਨ ਬਣ ਗਿਆ, ਨਹੀਂ ਕੋਈ ਵੀ ਵਿਚਾਰ ਨਹੀਂ ਤਾਂ ਹੈਗਾ ਫਿਲਹਾਲ ਲੈਣ ਦਾ ਗੱਡੀ।
ਠੀਕ ਆ। ਲੋਟ ਆਈ ਦਾ ਲੋਟ ਮਿਲ ਗਈ ਫਿਰ ਪਾਈ ਆ।
ਹਾਂ ਹਾਂ ਹਾਂ। ਤੇ ਜਦੋਂ ਪਹਿਲਾਂ ਵੀਰ ਨੂੰ ਮਿਲ ਵੀਰੇ ਜਾ ਕੇ। ਤੇ ਸਭ ਤੋਂ ਪਹਿਲਾਂ ਤਾਂ ਬਾਈ ਜਿਨ੍ਹਾਂ ਨੇ ਕੱਲ੍ਹ ਮੁਬਾਰਕਾਂ ਦਿੱਤੀਆਂ ਉਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਸ਼ੁਕਰੀਆ ਸਾਰਿਆਂ ਦਾ ਜਿਨ੍ਹਾਂ ਨੇ ਵਧਾਈਆਂ ਦਿੱਤੀਆਂ ਕੱਲ੍ਹ ਥੱਲੇ ਕਮੈਂਟਾਂ ਵਿੱਚ। ਤੇ ਬਾਕੀ ਵੀਰੇ ਮਾਡਲ ਬਾਈ ਹੈ, ਚੌਥੇ ਮਹੀਨੇ ਦੀ ਦੋ ਹਜ਼ਾਰ ਬਾਈ ਦੀ, ਤੇ ਜਾਣੀ ਕਿ ਇਹ ਸੈਂਟਰ ਵਾਲਾ ਮਾਡਲ ਹੈ, ਵੀ ਐਕਸ ਆਈ ਜਿਹੜੀ ਹੁੰਦੀ ਹੈ ਜੀ ਉਹ ਮਾਡਲ ਹੈ। ਤੇ ਟਾਇਰ ਗੱਡੀ ਦੇ ਨਾਲ ਦਾ ਹੀ ਨੇ, ਤੇ ਜਿਹੜੇ ਅਲਾਏ ਵੀਲ ਇਹਨੂੰ ਆਉਂਦੇ ਨਹੀਂ ਹੈਗੇ ਵਿੱਚ। ਇਹ ਬੰਦੇ ਨੇ ਜਾਣੀ ਕਿ ਜਿਨ੍ਹਾਂ ਤੋਂ ਆਪਾਂ ਲਈ ਹੈ ਉਹਨਾਂ ਨੇ ਬਾਅਦ ਵਿੱਚ ਅਲੱਗ ਤੋਂ ਕੰਪਨੀ ਵਾਲੇ ਅਲਾਏ ਵੀਲ ਪਵਾਏ ਵੇ ਨੇ। ਠੀਕ ਹੈ ਜੀ। ਬਾਕੀ ਗੱਡੀ ਦੇ ਬੰਪਰ ਤੱਕ ਓਰੀਜਨਲ ਆ ਬਾਈ, ਬੰਪਰ ਵੀ ਮਾੜੇ ਮੋਟੇ ਹਲਕੇ ਫੁਲਕੇ ਸਕ੍ਰੈਚ ਪਏ ਵੇ ਨੇ, ਪਰ ਆਹ ਤੁਹਾਨੂੰ ਦਿਖਾ ਵੀ ਦਿੰਦੇ ਆ। ਦੇਖੋ, ਆਹ ਦੇਖੋ ਸਕ੍ਰੈਚ ਪਏ ਹੋਏ ਗੱਡੀ ਦੇ। ਠੀਕ ਹੈ ਜੀ, ਪਰ ਮਤਲਬ ਕਿ ਕਿਤੇ ਵੀ ਪੇਂਟ ਨਹੀਂ ਹੋਇਆ ਵਾ ਹੈਗਾ। ਠੀਕ ਹੈ ਜੀ, ਜਿੱਦਾਂ ਦੀ ਗੱਡੀ ਆਈ ਹੋਈ ਕੰਪਨੀ ਤੋਂ ਉੱਦਾਂ ਦੀ ਉੱਦਾਂ ਹੀ ਆ। ਤੇ ਆਪਣਾ ਵੀ ਮਨ ਤਾਂ ਹੀ ਖੜ ਗਿਆ ਬਾਈ, ਘਰੇ ਹੀ ਸੀਗੀ ਰਿਸ਼ਤੇਦਾਰਾਂ ਕੋਲ, ਤੇ ਕਦੇ ਕਰਿਆ ਤਾਂ ਹੈ ਨਹੀਂ ਗੱਡੀ ਦਾ, ਪਹਿਲੀ ਵਾਰ ਇਹ ਸੌਦਾ ਕਰਿਆ। ਵਿੱਚੋਂ ਵੀ ਐਨ ਦੇਖੋ ਲੈਦਰ ਵਾਲੇ ਸੀਟ ਕਵਰ ਪਏ ਹੋਏ ਨੇ ਬਾਈ, ਤੇ ਪੁਸ਼ ਬਟਨ ਸਟਾਰਟ ਵਾਲਾ ਮਾਡਲ ਆ ਇਹ, ਠੀਕ ਹੈ ਜੀ। ਤੇ ਵਿੱਚ ਜਿਹੜੀ ਆਹ ਤਾਂ ਸਿਸਟਮ ਸੁਸਟਮ ਜਾਂ ਨਾਲੇ ਆਉਂਦਾ ਇਹਦੇ ਵਿੱਚ ਜੋ ਵੀ ਹੁੰਦਾ, ਯਾਨੀ ਕਿ ਇੱਕ ਇਹਦੇ ਮਾ ਟੌਪ ਮਾਡਲ ਆਉਂਦਾ, ਇੱਕ ਇਹਦੇ ਉੱਪਰਲਾ ਮਾਡਲ ਵੀ ਹੋਰ ਆਉਂਦਾ, ਇਹਦੇ ਮਾ ਦੋ ਮਾਡਲ ਦੇ ਉੱਪਰ ਹੋਰ ਆਉਂਦੇ ਨੇ, ਠੀਕ ਹੈ ਜੀ। ਹਜੇ ਬਾਈ ਧੋਤੀ ਧੂਤੀ ਨਹੀਂ ਹੈਗੀ ਕੱਲ੍ਹ ਦੀ, ਜਿਵੇਂ ਦੀ ਉੱਦਾਂ ਹੀ ਦੇਖੋ, ਲਿਬੜੀ ਤਿਬੜੀ ਵੀ ਉੱਦਾਂ ਹੀ ਖੜੀ ਆ, ਕੁਛ ਨਹੀਂ ਕਰਿਆ ਹਜੇ ਇਹਨੂੰ। ਤੇ ਬਾਕੀ ਇੱਕ ਦੋ ਵੀਰਾਂ ਦੇ ਫੋਨ ਵੀ ਆਏ, ਕਹਿੰਦੇ ਵੀਰੇ ਵੀ ਤਾਂ ਇਹ ਦੇਣੀ ਆ ਕਿ ਕਿਆ ਕਰਨਾ। ਮੈਂ ਵੀਰਾਂ ਨੂੰ ਕਿਹਾ, ਮੈਂ ਕਿਹਾ ਵੀਰੇ ਕੋਈ ਪੱਕਾ ਨਹੀਂ ਪਤਾ, ਤੁਹਾਨੂੰ ਪਤਾ ਜੇ ਮਨ ਬਣ ਗਿਆ ਤਾਂ ਦੇ ਵੀ ਦੇਵਾਂਗੇ, ਕੋਈ ਐਡੀ ਬੜੀ ਗੱਲ ਵੀ ਨਹੀਂ ਹੈਗੀ, ਠੀਕ ਹੈ। ਤੇ ਬਾਕੀ ਚਲੋ ਦੱਸ ਦਾਂਗੇ ਜਿੱਦਾਂ ਵੀ ਹੋਇਆ, ਕੋਈ ਚੱਕਰ ਨਹੀਂ। ਯਾਨੀ ਕਿ ਗੱਡੀ ਇੱਕ ਨੰਬਰ ਆ ਬਾਈ, ਰਿਸ਼ਤੇਦਾਰਾਂ ਨੇ ਪੂਰੀ ਗਾਰੰਟੀ ਦੇ ਦਿੱਤੀ ਆ ਵੀ ਵੀ ਅੱਖਾਂ ਮੀਚ ਕੇ ਲੈ ਜਾਓ। ਆਪਾਂ ਵੀ ਬਾਈ ਤਾਂ ਹੀ ਭਰੋਸਾ ਕਰ ਲਿਆ। ਤੇ ਟਰੈਕਟਰ ਤਾਂ ਚਲੋ ਲਿਆਉਂਦੇ ਰਹਿੰਦੇ, ਟਰੈਕਟਰਾਂ ਬਾਰੇ ਤਾਂ ਆਪਾਂ ਨੂੰ ਹੈਗੀ ਨੌਲੇਜ। ਤੇ ਬਾਕੀ ਬਾਈ ਟਰੈਕਟਰ ਵੀ ਆਪਾਂ ਤੁਹਾਨੂੰ ਦਿਖਾਤਾ ਸਾਰਾ ਹੀ, ਤੇ ਟਰੈਕਟਰ ਦੀ ਪੂਰੀ ਤਸੱਲੀ ਆਪਣੇ ਵੱਲੋਂ। ਬਾਕੀ ਜੇ ਕੋਈ ਮੇਰਾ ਵੀਰਾ ਚਾਹਵਾਨ ਹੋਇਆ ਤਾਂ ਉਹ ਆ ਕੇ ਦੇਖ ਲਿਓ, ਠੀਕ ਹੈ ਜੀ। ਤੇ ਗੱਲ ਕਰੀਏ ਟਰੈਕਟਰ ਦੇ ਰੇਟ ਦੀ ਤਾਂ ਵੀਰੇ ਮੁੱਲ ਕਰਦੇ ਆ ਟਰੈਕਟਰ ਦਾ ਸਾਢੇ ਸੱਤ ਲੱਖ ਰੁਪਈਆ, ਠੀਕ ਹੈ ਜੀ। ਬਾਕੀ ਦਾ ਜਿਹੜਾ ਰੇਟ ਹੈ, ਰੇਟ ਵੀਰੇ ਫਿਕਸ ਨਹੀਂ ਹੈਗਾ, ਆਪਾਂ ਅੱਗੇ ਵੀ ਦੱਸਦੇ ਹੁੰਦੇ ਹਾਂ, ਰੇਟ ਦਾ ਮਾਣ ਤਾਣ ਮੌਕੇ 'ਤੇ ਹੋ ਜਾਊਗਾ। ਜਿਹੜਾ ਵੀ ਮੇਰਾ ਵੀਰ ਆਊਗਾ ਕੋਈ ਦੇਖਣ, ਉਹਨੂੰ ਆਪਾਂ ਐਨ ਵਧੀਆ ਤੇ ਜਾਇਜ਼ ਰੇਟ 'ਤੇ ਟਰੈਕਟਰ ਦੇ ਦਾਂਗੇ। ਪਹਿਲਾਂ ਆਪਣਾ ਆ ਕੇ ਟਰੈਕਟਰ ਦੇਖ ਲਿਓ, ਚਲਾ ਕੇ ਤਸੱਲੀ ਕਰ ਲਿਓ, ਬਾਅਦ 'ਚ ਸੌਦਾ ਕਰਿਓ ਟਰੈਕਟਰ ਦਾ ਮੇਰਾ ਵੀਰ। ਤੇ ਸਮਝ ਲਓ ਵੀ ਪਚਾਸੀ ਨੱਬੇ ਪੈਸੇ ਟਾਇਰ ਨਾਲ ਦਾ ਹੀ ਆ ਟਰੈਕਟਰ ਦੇ, ਠੀਕ ਹੈ ਜੀ। ਮੁਰਲੇ ਟਾਇਰ ਥੋੜ੍ਹੇ ਜਿਹੇ ਘੱਟ ਹੋਣਗੇ, ਮੁਰਲੇ ਟਾਇਰ ਹੋਣਗੇ ਸੱਠ ਕੁ ਪੈਸੇ, ਠੀਕ ਹੈ, ਕਿਉਂਕਿ ਮੂਹਰੇ ਦੇ weight ਵੱਧ ਪਿਆ ਉਹਦੇ ਕਰਕੇ ਬਾਈ ਮੁਰਲੇ ਟਾਇਰ ਥੋੜ੍ਹੇ ਵੱਧ ਘਸ ਜਾਂਦੇ ਨੇ। ਤੇ ਬਾਕੀ ਟਰੈਕਟਰ ਹੋਰ ਵੀ ਨੇ ਬਾਈ, ਦੋ ਤਿੰਨ ਟਰੈਕਟਰ ਆਪਣੇ ਤੁਹਾਨੂੰ ਪਤਾ ਵਿਕ ਵੀ ਲਏ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ। ਤੇ ਉਣੰਜਾ ਬਾਈ ਵਿਕ ਲਿਆ ਆਪਣਾ, ਚਾਰ ਸੌ ਪਝੱਤਰ ਵਿਕ ਲਿਆ ਜੀ। ਤੇ ਅਰਜਨ ਦਾ ਵੀ ਗੱਲਬਾਤ ਚੱਲ ਰਹੀ ਹੈ, ਸ਼ਾਇਦ ਉਹ ਵੀ ਵਿਕ ਜਾਵੇ ਟਰੈਕਟਰ। ਤੇ ਯਾਨੀ ਕਿ ਵਧੀਆ ਆਫ ਸੀਜ਼ਨ ਤਾਂ, ਆਫ ਸੀਜ਼ਨ ਵਿੱਚ ਵੀ ਬਾਈ ਟਰੈਕਟਰ ਵਧੀਆ ਵਿਕ ਲਏ। ਤੇ ਚਲੋ ਤੁਹਾਡੀ ਵੀ ਕਿਰਪਾ ਜਿਹੜੇ ਵੀਰ ਦੇਖਦੇ ਆ, ਕਿਉਂਕਿ ਆਪਣੇ YouTube ਰਾਹੀਂ ਵੀ ਬਹੁਤ ਸਾਰੇ ਟਰੈਕਟਰ ਵਿਕੀ ਜਾਂਦੇ ਨੇ, ਗਾਹਕ ਜਿਹੜੇ ਦੂਰ ਤੇ ਆ ਲੈ ਕੇ ਜਾਈ ਜਾਂਦੇ ਨੇ ਆ ਕੇ ਦੇਖ ਕੇ। ਤੇ ਬਾਕੀ ਹੋਰ ਇਹ ਤੋਂ ਇਲਾਵਾ ਬਾਈ ਹੋਰ ਕੋਈ ਨਵਾਂ ਟਰੈਕਟਰ ਆਇਆ ਨਹੀਂ ਹੈਗਾ, ਜੇ ਆਇਆ ਤੁਹਾਨੂੰ ਆਪਾਂ ਬਣਾ ਕੇ ਪਾਵਾਂਗੇ ਵੀਡੀਓ ਅਲੱਗ ਤੋਂ ਬਣਾ ਕੇ, ਠੀਕ ਹੈ ਜੀ। ਤੇ ਬਾਕੀ ਬਾਈ ਜਿੱਦਾਂ ਕਿਸੇ ਨੇ ਮੇਰੇ ਵੀਰ ਨੇ ਟਰੈਕਟਰ ਕੋਈ ਸਿੱਧਾ ਸੇਲ ਕਰਨਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ, ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਪਾ ਦਿਆ ਕਰੋ ਬਾਈ, ਰੇਟ ਨਾਲ ਜ਼ਰੂਰ ਦੱਸ ਦਿਆ ਕਰੋ, ਠੀਕ ਹੈ ਜੀ। ਤੇ ਇਹਦੇ ਵਿੱਚ ਜੇ ਕਿਸੇ ਨੇ ਬਾਈ ਟਰੈਕਟਰ ਕੋਈ ਵਿੱਚ ਦੇਣਾ ਹੈ, ਵਾਧਾ ਘਾਟਾ ਕਰਨਾ ਤਾਂ ਬਾਈ ਉਹ ਵੀ ਆਪਾਂ ਕਰ ਲਾਂਗੇ ਵਿੱਚ ਵਾਧਾ ਘਾਟਾ। ਤੇ ਪਹਿਲਾਂ ਬਾਈ ਜਾਣੀ ਕਿ ਆਪਾਂ ਤਾਂ ਬੇਨਤੀ ਆਹੀ ਕਰਦੇ ਆ ਵੀ ਅਸੀਂ ਵੀਡੀਓ ਪਾਉਂਦੇ ਆ, ਸਾਡੀ ਵੀਡੀਓ 'ਤੇ ਬਿਨਾਂ ਭਰੋਸਾ ਕਰਿਆ ਕਰੋ, ਠੀਕ ਹੈ ਜੀ। ਆਪਣਾ ਆ ਕੇ ਤਸੱਲੀ ਕਰਿਆ, ਕਿਉਂਕਿ ਸਾਡੇ ਕੋਲ ਵੀ ਬਾਈ ਟਰੈਕਟਰ ਜ਼ਿਮੀਂਦਾਰ ਕੋਲ ਅਸੀਂ ਵੀ ਸਮਝ ਲਓ ਉਹਨਾਂ ਦੇ ਭਰੋਸੇ ਦੀ ਟਰੈਕਟਰ ਲੈ ਕੇ ਆਉਂਦੇ ਆ, ਉਹੀ ਭਰੋਸਾ ਆਪਾਂ ਗਾਹਾਂ ਦੇ ਦਿੰਦੇ ਬੰਦੇ ਨੂੰ, ਠੀਕ ਹੈ ਜੀ। ਜਾਣੀ ਕਿ ਟਰੈਕਟਰ ਤੁਸੀਂ ਕਿਤੋਂ ਵੀ ਲੈਣਾ, ਜੇ ਸਾਤੇ ਤੋਂ ਲੈਣਾ, ਕਿਸੇ ਹੋਰ ਤੋਂ ਲੈਣਾ, ਕਿਸੇ ਏਜੰਸੀ 'ਚ ਲੈਣਾ, ਕਿਸੇ ਵਪਾਰੀ ਤੋਂ, ਮੰਡੀ ਤੋਂ, ਕਿਤੋਂ ਵੀ ਲੈਣਾ, ਯਾਨੀ ਕਿ ਬਾਈ ਆਪਣੀ ਤਸੱਲੀ ਜਾ ਕੇ ਆਪ ਕਰੋ, ਠੀਕ ਹੈ ਜੀ। ਆਪਾਂ ਹਰੇਕ ਬੰਦੇ ਨੂੰ ਇਹੀ ਸਲਾਹ ਦਿੰਦੇ ਆ ਵੀ ਬਾਈ ਅਸੀਂ ਤਾਂ ਚਲੋ ਜੋ ਕਹਿੰਦੇ ਠੀਕ ਹੈ, ਵੀ ਤੁਸੀਂ ਜਾਣੀ ਕਿ ਉਰੇ ਆ ਕੇ ਆਪਣਾ ਤਸੱਲੀ ਆਪ ਕਰੋ ਚੱਕ ਕੇ। ਜਾਣੀ ਕਿ ਆਪਣੇ ਟਰੈਕਟਰ ਇੱਦਾਂ ਦੇ ਹੁੰਦੇ ਆ ਬਾਈ, ਜੇ ਕੋਈ ਕੱਲ੍ਹ ਨੂੰ ਵੀ ਤੁਹਾਨੂੰ ਟਰੈਕਟਰ ਲੈ ਕੇ ਜਾ ਕੇ ਵੀ ਸਾਤੋਂ ਕੋਈ ਕਮੀ ਪੇਸ਼ੀ ਲੱਭ ਗਈ, ਤੁਹਾਨੂੰ ਕੋਈ ਨੁਕਸ ਲੱਗਿਆ ਜੋ ਆਪਾਂ ਨੇ ਤੁਹਾਨੂੰ ਕਿਹਾ ਹੋਵੇ ਉਹ ਚੀਜ਼ ਨਾ ਨਿਕਲੇ, ਅਤੇ ਆਪਾਂ ਜਾਣੀ ਕਿ ਬਾਅਦ ਵਿੱਚ ਵੀ ਤੁਹਾਨੂੰ ਕਹਿੰਦੇ ਵੀ ਸਾਡੀ ਜ਼ਿੰਮੇਵਾਰੀ ਆ ਭਾਈ ਦਸ ਪੰਦਰਾਂ ਦਿਨ 'ਚ ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਆਪਾਂ ਬੈਠੇ ਹਾਂ, ਠੀਕ ਹੈ ਜੀ। ਆਪਣੇ ਉਰੇ ਪੱਕਾ ਟਿਕਾਣਾ, ਇਹ ਤਾਂ ਹੈ ਨਹੀਂ ਵੀ ਅੱਜ ਉਰੇ ਆ ਕੱਲ੍ਹ ਨੂੰ ਹੋਰ ਆ, ਮੰਡੀ ਵਾਲਾ ਕੰਮ ਨਹੀਂ ਹੈਗਾ, ਪੱਕਾ ਟਿਕਾਣਾ। ਜੇ ਕੱਲ੍ਹ ਨੂੰ ਵੀ ਬਾਈ ਕੋਈ ਕਮੀ ਪੇਸ਼ੀ ਆ ਟਰੈਕਟਰ ਜਾਂ ਮਰਜ਼ੀ ਆ ਕੇ ਸਾਡੇ ਕੋਲ ਕਹਿ ਦਿਓ ਭਾਈ ਆਹ ਨੁਕਸ ਹੈ, ਐਂ ਤਾਂ ਐਂ ਗੱਲਬਾਤ ਆ, ਠੀਕ ਹੈ ਜੀ, ਤਾਂ ਵੀ ਆਪਾਂ ਤੁਹਾਡਾ ਹੱਲ ਕਰਕੇ ਦਊਂਗੇ, ਠੀਕ ਹੈ ਜੀ। ਅਤੇ ਚਲੋ ਠੀਕ ਹੈ ਜੀ, ਵੀਡੀਓ ਵੀ ਲੰਬੀ ਬਣੀ ਜਾਂਦੀ ਬਾਈ, ਅਤੇ ਵੀਡੀਓ ਨੂੰ ਕਰਦੇ ਆਪਾਂ ਉਰੇ ਖਤਮ। ਬਾਕੀ ਨਵੇਂ ਟਰੈਕਟਰ ਬਾਈ ਇੰਡੋ ਫਾਰਮ ਨੇ ਆਪਣੇ ਕੋਲ, ਜੇ ਕੋਈ ਨਵੇਂ ਦਾ ਚਾਹਵਾਨ ਹੈ ਤਾਂ ਨਵਾਂ ਟਰੈਕਟਰ ਵੀ ਆ ਕੇ ਦੇਖ ਸਕਦਾ। ਅਤੇ ਚਲੋ ਠੀਕ ਹੈ ਜੀ, ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਜੀ ਬਹੁਤ ਬਹੁਤ ਧੰਨਵਾਦ।